ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Sohi new farm ਦੇ ਉੱਤੇ। ਹਾਜ਼ਰ ਹੋਏ ਹਾਂ ਕਿਸਾਨ ਵੀਰੋ ਅੱਜ ਫਲ ਅਤੇ ਸਬਜ਼ੀਆਂ ਦੇ ਤਾਜ਼ਾ ਰੇਟ ਲੈ ਕੇ। ਸਭ ਤੋਂ ਪਹਿਲਾਂ ਆਪਣੇ ਚੈਨਲ ਨਾਲ ਜੁੜੇ ਨਵੇਂ ਕਿਸਾਨ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਔਰ ਲਾਈਕ ਜ਼ਰੂਰ ਕਰੋ, ਤਾਂ ਜੋ ਕਿਸਾਨ ਵੀਰੋ ਰੋਜ਼ਾਨਾ ਮੰਡੀਆਂ ਦੇ ਰੇਟ ਤੁਹਾਨੂੰ ਆਪਣੀ ਵੀਡੀਓ ਵਿੱਚ ਦੇਖਣ ਨੂੰ ਮਿਲ ਸਕਣ। ਗੱਲ ਕਰਦੇ ਹਾਂ ਕਿਸਾਨ ਵੀਰੋ ਸੁਨਾਮ ਮੰਡੀ ਦੀ। ਸੁਨਾਮ ਮੰਡੀ ਦੇ ਵਿੱਚ ਹਰੀ ਮਿਰਚ ਦਾ ਰੇਟ ਕਿਸਾਨ ਵੀਰੋ 35 ਰੁਪਏ ਕਿਲੋ ਰਿਹਾ। ਗਾਜਰਾਂ ਦਾ ਰੇਟ ਕਿਸਾਨ ਵੀਰੋ 10 ਤੋਂ ਲੈ ਕੇ 15 ਰੁਪਏ ਕਿਲੋ ਗਾਜਰਾਂ ਦਾ ਰੇਟ ਰਿਹਾ। ਮੂਲੀ ਦੀ ਰੇਟ ਕਿਸਾਨ ਵੀਰੋ 8 ਰੁਪਈਆਂ ਤੋਂ ਲੈ ਕੇ 10 ਰੁਪਏ ਕਿਲੋ ਮੂਲੀ ਦਾ ਰੇਟ ਰਿਹਾ। ਧਨੀਏ ਦਾ ਰੇਟ ਕਿਸਾਨ ਵੀਰੋ 30 ਰੁਪਏ ਕਿਲੋ ਧਨੀਏ ਦਾ ਰੇਟ ਰਿਹਾ ਤੇ ਜਿਹੜਾ ਗੁੱਟੀ ਦਾ ਰੇਟ ਹੈ, ਇਹ 7 ਤੋਂ ਲੈ ਕੇ 10 ਰੁਪਏ ਗੁੱਟੀ ਦਾ ਰੇਟ ਰਿਹਾ। ਖੀਰਾ ਚਾਈਨਾ ਵਾਲਾ ਕਿਸਾਨ ਵੀਰੋ 25 ਤੋਂ ਲੈ ਕੇ 30 ਰੁਪਏ ਕਿਲੋ ਚਾਈਨਾ ਵਾਲੇ ਖੀਰੇ ਦਾ ਰੇਟ ਰਿਹਾ। ਅਦਰਕ ਦਾ ਰੇਟ 60 ਰੁਪਏ ਕਿਲੋ ਰਿਹਾ ਤੇ ਛੋਟੀ ਗੰਢੀ ਵਾਲਾ ਅਦਰਕ ਦਾ ਰੇਟ 50 ਰੁਪਏ ਕਿਲੋ ਰਿਹਾ। ਵਧੀਆ ਕੁਆਲਿਟੀ ਦੀ ਗੋਭੀ ਦੀ ਗੱਲ ਕਰਦੇ ਹਾਂ, ਜਿਸ ਦਾ ਰੇਟ ਕਿਸਾਨ ਵੀਰੋ 18 ਤੋਂ ਲੈ ਕੇ 20 ਰੁਪਏ ਕਿਲੋ ਗੋਭੀ ਦਾ ਰੇਟ ਰਿਹਾ। ਮਟਰਾਂ ਦਾ ਰੇਟ ਸੁਨਾਮ ਮੰਡੀ ਦੇ ਵਿੱਚ 65 ਤੋਂ ਲੈ ਕੇ 70 ਰੁਪਏ ਕਿਲੋ ਹਰੇ ਮਟਰਾਂ ਦਾ ਰੇਟ ਰਿਹਾ ਤੇ ਪੈਨਸਲ ਮਟਰ ਦਾ ਰੇਟ 85 ਤੋਂ ਲੈ ਕੇ 90 ਰੁਪਏ ਕਿਲੋ ਪੈਨਸਲ ਮਟਰ ਦਾ ਰੇਟ ਰਿਹਾ। ਪੱਤਾ ਗੋਭੀ ਦਾ ਰੇਟ 15 ਤੋਂ ਲੈ ਕੇ 20 ਰੁਪਏ ਕਿਲੋ ਰਿਹਾ। ਲਸਣ ਦਾ ਰੇਟ ਸੁਨਾਮ ਮੰਡੀ ਦੇ ਵਿੱਚ 270 ਤੋਂ ਲੈ ਕੇ 280 ਰੁਪਏ ਕਿਲੋ ਲਸਣ ਦਾ ਰੇਟ ਰਿਹਾ। ਆਲੂ ਦਾ ਰੇਟ 800 ਤੋਂ ਲੈ ਕੇ 840 ਦਾ ਗੱਟਾ ਆਲੂਆਂ ਦੇ ਰੇਟ ਦਾ ਰਿਹਾ। ਪਿਆਜ਼ ਦੀ ਗੱਲ ਕਰਦੇ ਹਾਂ, ਪਿਆਜ਼ ਦਾ ਰੇਟ 25 ਤੋਂ ਲੈ ਕੇ 26 ਰੁਪਏ ਕਿਲੋ ਪਿਆਜ਼ ਦਾ ਰੇਟ ਰਿਹਾ। ਲਾਲ ਟਮਾਟਰਾਂ ਦਾ ਰੇਟ 25 ਤੋਂ ਲੈ ਕੇ 30 ਰੁਪਏ ਕਿਲੋ ਰਿਹਾ। ਸ਼ਿਮਲਾ ਮਿਰਚ ਦਾ ਰੇਟ 30 ਤੋਂ ਲੈ ਕੇ 35 ਰੁਪਏ ਕਿਲੋ ਰਿਹਾ। ਚੂਚੇ ਬੈਂਗਣਾਂ ਦੀ ਗੱਲ ਕਰਦੇ ਹਾਂ ਤੇ ਇਹਨਾਂ ਦਾ ਰੇਟ 10 ਤੋਂ ਲੈ ਕੇ 12 ਰੁਪਏ ਕਿਲੋ ਰਿਹਾ। ਨਿੰਬੂਆਂ ਦਾ ਰੇਟ 50 ਰੁਪਏ ਕਿਲੋ ਰਿਹਾ। ਕੋਟਕਪੂਰਾ ਮੰਡੀ ਦੀ ਗੱਲ ਕਰਦੇ ਹਾਂ ਕਿਸਾਨ ਵੀਰੋ, ਕੋਟਕਪੂਰਾ ਮੰਡੀ ਦੇ ਵਿੱਚ ਪਿਆਜ਼ਾਂ ਦਾ ਰੇਟ 27 ਰੁਪਏ ਕਿਲੋ ਰਿਹਾ। ਅਨਾਰਾਂ ਦਾ ਰੇਟ ਹੈ ਜਿਹੜਾ 650 ਦੀ ਪੇਟੀ, ਜਿਸ ਦਾ ਵਜ਼ਨ 10 ਕਿਲੋ ਸੀ। ਗਾਜਰਾਂ ਦਾ ਰੇਟ 13 ਰੁਪਏ ਕਿਲੋ ਰਿਹਾ ਕਿਸਾਨ ਵੀਰੋ। ਗੋਭੀ ਦਾ ਰੇਟ ਕੋਟਕਪੂਰਾ ਮੰਡੀ ਦੇ ਵਿੱਚ 20 ਰੁਪਏ ਕਿਲੋ ਗੋਭੀ ਦਾ ਰੇਟ ਰਿਹਾ। ਹਰੀ ਮਿਰਚ ਦਾ ਰੇਟ 35 ਤੋਂ ਲੈ ਕੇ 40 ਰੁਪਏ ਕਿਲੋ ਰਿਹਾ। ਮੂਲੀ ਦਾ ਰੇਟ 8 ਰੁਪਈਆਂ ਤੋਂ ਲੈ ਕੇ 10 ਰੁਪਏ ਕਿਲੋ ਰਿਹਾ।
ਆਲੂਆਂ ਦੀ ਗੱਲ ਕਰਦੇ ਹਾਂ, ਲਾਲ ਰੰਗ ਦਾ ਵਾਲਾ ਆਲੂ LR 1200 ਰੁਪਏ ਦਾ ਗੱਟਾ ਰਿਹਾ। ਜੇਕਰ ਛੋਲੂਏ ਦੀ ਗੱਲ ਕਰੀਏ, ਛੋਲੂਏ ਦਾ ਰੇਟ 30 ਤੋਂ ਲੈ ਕੇ 40 ਰੁਪਏ ਕਿਲੋ ਦੇ ਹਿਸਾਬ ਨਾਲ ਰਿਹਾ। ਖੀਰਾ ਕਿਸਾਨ ਵੀਰੋ ਚਾਈਨਾ ਵਾਲਾ 35 ਰੁਪਏ ਕਿਲੋ ਕੋਟਕਪੂਰਾ ਦੀ ਮੰਡੀ ਦੇ ਵਿੱਚ ਹਿਸਾਬ ਰਿਹਾ। ਸ਼ਿਮਲਾ ਮਿਰਚ ਦਾ ਰੇਟ 50 ਰੁਪਏ ਕਿਲੋ ਰਿਹਾ। ਲਸਣ ਦਾ ਰੇਟ ਕੋਟਕਪੂਰਾ ਮੰਡੀ ਦੇ ਵਿੱਚ 290 ਰੁਪਏ ਰਿਹਾ। ਅੰਗੂਰ ਕਿਸਾਨ ਵੀਰੋ 600 ਦੀ ਪੇਟੀ ਨਾਸਕ ਵਾਲਾ ਅੰਗੂਰ ਦਾ ਰਿਹਾ। ਲਾਲ ਟਮਾਟਰਾਂ ਦਾ ਰੇਟ 30 ਰੁਪਏ ਕਿਲੋ ਰਿਹਾ। ਕੇਲਿਆਂ ਦਾ ਰੇਟ 35 ਰੁਪਏ ਕਿਲੋ ਤੇ ਜਿਸ ਦਾ ਵਜ਼ਨ 16-17 ਗ੍ਰਨੇਟ ਦਾ ਰਿਹਾ। ਪਪੀਤੇ ਦਾ ਰੇਟ 30 ਰੁਪਏ ਕਿਲੋ ਰਿਹਾ। ਸੇਮ ਫਲੀ 30 ਰੁਪਏ, ਸੇਮ ਫਲੀ ਇਸ ਮੰਡੀ ਵਿੱਚ ਨਹੀਂ ਆਈ ਸੀ। ਬੰਦ ਗੋਭੀ ਦਾ ਜਿਹੜਾ ਰੇਟ ਹੈ ਇਹ 20 ਤੋਂ ਲੈ ਕੇ 25 ਰੁਪਏ ਕਿਲੋ ਰਿਹਾ। ਸ਼ਿਮਲਾ ਮਿਰਚ ਦਾ ਰੇਟ 50 ਤੋਂ ਲੈ ਕੇ 55 ਰੁਪਏ ਕਿਲੋ ਰਿਹਾ। ਬਰਗੌਲੀ 50 ਰੁਪਏ ਕਿਲੋ। ਪੋਪਲਾ ਮਿਰਚ ਦਾ ਵੀ ਰੇਟ 50 ਰੁਪਏ ਕਿਲੋ ਰਿਹਾ ਕਿਸਾਨ ਵੀਰੋ। ਅਮਰੂਦਾਂ ਦਾ ਰੇਟ 30 ਤੋਂ ਲੈ ਕੇ 35 ਰੁਪਏ ਕਿਲੋ ਰਿਹਾ। ਧੰਨਵਾਦ ਜੀ, ਆਪਣਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਆਪ ਦਾ।